ਦਲ ਵਾਰਿਸ ਪੰਜਾਬ ਦੇ ਸਿਆਸੀ ਪਾਰਟੀ ਪਾਰਟੀ ਜਿਸ ਦੇ ਵਿੱਚ ਦੋ ਚਿਹਰੇ ਮੈਂਬਰ ਪਾਰਲੀਮੈਂਟ ਵਜੋਂ ਵੇਖਣ ਨੂੰ ਮਿਲ ਰਹੇ ਨੇ, ਇਹਨਾਂ ਨੇ ਐਲਾਨ ਕਰ ਦਿੱਤਾ ਹੈ।
ਜੀ ਹੂੰ ਹੂੰ
ਐਲਾਨ ਕਿ ਸਹੀ ਸਮਾਂ ਸੀਗਾ ਕਰਨ ਦਾ? ਐਲਾਨ ਕਰਨ ਦੇ ਪਿੱਛੇ ਕਿਸੇ ਤਰੀਕੇ ਦਾ ਕੋਈ ਸਿਆਸੀ ਦਬਾਅ?
ਅ, ਬਿਲਕੁਲ ਤੁਸੀਂ ਕਿਹਾ ਕਿ ਸਮਾਂ ਜੇ ਆਪਾਂ ਕਹਿ ਲਈਏ ਨਾ ਕਿ ਕਿਤੇ ਨਾ ਕਿਤੇ ਦੋ ਤਰੀਕ ਵਾਲੇ ਫੈਸਲੇ ਜੇ ਸਹੀ ਤਰੀਕੇ ਦੇ ਨਾਲ ਲਾਗੂ ਹੋਏ ਹੁੰਦੇ, ਜਿਸ ਦੇ ਵਿੱਚ ਸਪੇਸ ਜਿਹੜੀ ਹੈ ਸਾਰਿਆਂ ਨੂੰ ਬਰਾਬਰ ਦੇ ਦਿੱਤੀ ਜਾਂਦੀ, ਇੱਕ ਪਰਿਵਾਰ ਦੇ ਕੋਲੋਂ ਖਹਿੜਾ ਛੁਡਾ ਲਿਆ ਜਾਂਦਾ, ਤੁਸੀਂ ਕਹਿਣਾ ਕੀ ਕੁਝ ਚੱਲ ਰਿਹਾ ਹੈ, ਤੇ ਫਿਰ ਸ਼ਾਇਦ ਇਹ ਨਾ ਹੁੰਦਾ।
ਜੀ
ਫਿਰ ਸ਼ਾਇਦ ਆਪਾਂ ਕਹਿ ਲਈਏ ਕਿ ਇਸ ਤਰ੍ਹਾਂ ਦਾ ਇਹਨਾਂ ਦੀ ਪਾਰਟੀ ਨੂੰ ਸ਼ਾਇਦ ਇੰਨੀ ਸਪੋਰਟ ਵੀ ਨਾ ਮਿਲਦੀ। akali dal ਦੋ ਹਜ਼ਾਰ ਸਤਾਰਾਂ ਤੋਂ ਬਾਅਦ ਹੈਗਾ, ਬਾਹਰ ਹੈਗਾ ਹੈ ਸੱਤਾ ਦੇ ਵਿੱਚੋਂ, ਤੇ ਕਿਤੇ ਨਾ ਕਿਤੇ akali dal ਦੋ ਹਜ਼ਾਰ ਆਪਾਂ ਕਹਿ ਲਈਏ ਕਿ ਚੌਵੀ ਦੇ ਵਿੱਚ ਆ ਕੇ ਜਿਹੜੇ ਇਲੈਕਸ਼ਨ ਹੁੰਦੇ ਨੇ, ਇਹ ਸੱਤ ਸਾਲਾਂ ਦੇ ਵਿੱਚ akali dal ਨੂੰ ਵੀ ਇਸੇ ਤਰੀਕੇ ਦਾ ਆਪਾਂ ਕਹਿ ਲਈਏ ਕਿ ਇੱਕ ਹੋ ਜਾਂਦਾ ਨਾ ਕਿ ਕਿ ਕੋਈ ਪਾਰਟੀ ਹੋਰ ਐਸਟੈਬਲਿਸ਼ ਤਾਂ ਹੋਣੀ ਨਹੀਂ ਹੈਗੀ, ਤੇ ਉਹਨਾਂ ਨੂੰ ਹੋ ਜਾਂਦਾ ਨਾ ਕਿ ਦੁਬਾਰਾ ਲੋਕੀ ਘੁੰਮ ਘੁਮਾ ਕੇ ਸਾਡੇ ਕੋਲ ਹੀ ਆਉਣਗੇ।
ਜੀ
ਕਿਤੇ ਨਾ ਕਿਤੇ ਇਸ ਤਰੀਕੇ ਨੂੰ ਲੈ ਕੇ ਇਹਨਾਂ ਲੀਹਾਂ ਤੇ akali dal ਜਿਹੜਾ ਸੀ ਉਹ ਆਪਾਂ ਕਹਿ ਲਈਏ ਕਿ ਪੈਰਵਾਈ ਕਰ ਰਿਹਾ ਸੀ ਜਾਂ akali dal ਚੱਲ ਰਿਹਾ ਹੈਗਾ ਸੀ। ਜਦੋਂ ਵਾਰਸ ਪੰਜਾਬ ਦੇ ਜਦੋਂ ਦਸਤਾਰਬੰਦੀ ਹੁੰਦੀ ਹੈਗੀ amritpal singh ਦੀ, ਉਦੋਂ ਵੀ ਇਹਨਾਂ ਦਾ ਜਿਹੜਾ ਇਹ ਆਇਆ ਸੀ ਕਿ ਪੰਜਾਬ ਪੰਜਾਬੀਆਂ ਦਾ, ਕਿ ਪੰਜਾਬ ਦੇ ਵਿੱਚ ਜਿਹੜਾ ਜਿਸ ਤਰੀਕੇ ਦਾ ਪ੍ਰਵਾਸ ਹੋ ਰਿਹਾ ਹੈ, ਇੱਕ ਪਲੈਨਡ ਪ੍ਰਵਾਸ, ਇੱਥੇ ਜਿਹੜਾ ਇਹਨਾਂ ਦਾ ਗਿਆਰ੍ਹਵਾਂ ਤੇ ਬਾਰ੍ਹਵਾਂ ਮਤਾ ਉਹ ਇਸੇ ਬਾਰੇ ਹੀ ਇਹਨਾਂ ਨੇ ਰੱਖਿਆ ਹੈ ਕਿ ਇੱਕ ਜਿਹੜਾ ਪੰਜਾਬ ਦੇ ਵੱਲ ਵਿੱਚੋਂ ਜਿਹੜੀ ਨੌਜਵਾਨੀ ਬਾਹਰ ਜਾ ਰਹੀ ਹੈ ਉਹਨਾਂ ਦੇ ਬਾਰੇ ਕੋਈ ਸੋਚ ਵਿਚਾਰ ਕਰਨੀ, ਤੇ ਦੂਜਾ ਜਿਹੜਾ ਪੰਜਾਬ ਦੇ ਵਿੱਚ ਪ੍ਰਵਾਸ ਹੋ ਰਿਹਾ ਹੈਗਾ ਉਹਦੇ ਬਾਰੇ ਵੀ ਜਿਹੜਾ ਹੈਗਾ ਇਹ ਕਿਤੇ ਨਾ ਕਿਤੇ ਯੋਜਨਾਬੱਧ ਤਰੀਕੇ ਦੇ ਨਾਲ ਜਿਹੜੀਆਂ ਆਪਾਂ ਕਹਿ ਲਈਏ ਕਿ ਕੋਈ ਇਸ ਤਰ੍ਹਾਂ ਦਾ ਲਾਅ ਬਣਾ ਕੇ ਉਸ ਨੂੰ ਜਿਹੜਾ ਹੈ ਸੈੱਟ ਕਰਨਾ, ਕਿ ਬੰਦੇ ਇੱਧਰ ਆਉਂਦੇ ਨੇ, ਹੱਥੋਂ ਹੱਥ ਆਧਾਰ ਕਾਰਡ ਬਣ ਜਾਂਦੇ ਨੇ, ਹੱਥੋਂ ਹੱਥ ਵੋਟਾਂ ਬਣ ਜਾਂਦੀਆਂ ਨੇ, ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦੇ ਇੱਧਰ ਬੈਨੀਫਿਟ ਵੀ ਚਾਲੂ ਹੋ ਜਾਂਦੇ ਨੇ।
ਜੀ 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 ਜੀ
ਇਹ ਸਾਰੀਆਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਇਹਦੇ ਬਾਰੇ ਧਿਆਨ ਜਿਹੜਾ ਹੈ ਦੇਣਾ ਪਏਗਾ, ਔਰ ਇਹ ਇਹਨਾਂ ਨੇ ਬਕਾਇਦਾ ਇਸ ਦੇ ਵਿੱਚ ਕਿਹਾ ਹੈਗਾ। ਹੁਣ ਦੇਖਦੇ ਹਾਂ ਕਿ ਕਿਵੇਂ ਜਾਂ ਇਹਨੂੰ ਕਿੰਨੀ ਕੁ ਐਕਸੈਪਟੈਂਸ ਮਿਲਦੀ ਹੈ, ਕਿਉਂਕਿ ਜਦੋਂ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਆਪਣੀ ਇਲੈਕਸ਼ਨ ਕੈਂਪੇਨ 'ਚ ਕਿਹਾ ਸੀ ਤੇ ਉਦੋਂ ਜਿਹੜੇ ਉਹਨਾਂ ਦੇ ਪ੍ਰਧਾਨ ਹੈਗੇ ਨੇ ਉਹਨਾਂ ਨੇ ਹੀ ਉੱਥੋਂ ਕੰਨੀ ਕਤਰਾ ਲਈ ਸੀ ਕਿ ਅਸੀਂ ਉਹਨਾਂ ਦਾ ਇੰਡੀਵਿਜੂਅਲ ਬਿਆਨ ਹੈ, ਅਸੀਂ ਇਹਦੀ ਸਪੋਰਟ ਜਿਹੜੀ ਹੈ ਨਹੀਂ ਕਰਦੇ ਹੈਗੇ।
ਜੀ
ਤੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹੋਰ ਨਵਾਂ akali dal ਵੀ ਇਸ ਦੇ ਵਿੱਚ, ਇਹ ਵੀ ਸੰਕੇਤ ਲੱਗ ਰਹੇ ਨੇ ਕਿ ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਕੋਈ ਨਵਾਂ akali dal ਵੀ ਆਵੇ, ਕਿਉਂਕਿ ਉਮੀਦ ਇਹੀ ਕੀਤੀ ਜਾ ਰਹੀ ਸੀ ਕਿ ਜਿਹੜਾ akali dal ਦਾ ਇਹਨਾਂ ਨੇ ਆਪਣਾ ਚੁੱਲ੍ਹਾ ਸਮੇਟਤਾ, ਪਾਰਟੀ ਖਤਮ ਕਰਤੀ, ਪਰ ਉਧਰਲੇ ਬੰਨੇ ਇਹਨਾਂ ਨੂੰ ਲਿਆ ਨਹੀਂ ਗਿਆ।
ਇਹ ਇਹ ਵੀ ਸੰਕੇਤ ਹਲੇ ਨਜ਼ਰ ਆ ਰਹੇ। ਹੂੰ ਹੂੰ ਹੂੰ
ਬਹੁਤ ਸਾਰੇ ਲੋਕ ਜਿਹੜੇ ਅੰਦਰ ਆਪਾਂ ਕਹਿ ਲਈਏ ਕਿ akali dal ਦੇ ਵੀ ਸੀਗੇ ਜਾਂ ਸ਼੍ਰੋਮਣੀ ਕਮੇਟੀ ਦੇ ਲੋਕ ਸੀ, ਉਹ ਕਹਿ ਰਹੇ ਸੀ ਕਿ ਜਿਹੜੀ ਪ੍ਰੈਸ ਕਾਨਫਰੰਸ ਉਸ ਦਿਨ ਹੋਈ ਹੈ ਉਸ ਦੇ ਵਿੱਚ ਬਕਾਇਦਾ ਇਹ ਕਿਹਾ ਜਾਵੇ ਕਿ ਬਾਕੀ ਦੇ ਆਗੂ ਵੀ ਆ ਜਾਣ, ਤੇ ਜਿਹੜਾ ਹੈਗਾ ਜਿਸ ਤਰੀਕੇ ਦੇ ਨਾਲ ਆਪਾਂ ਹੈਗਾ ਹੈ ਜਿੱਦਾਂ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਇਕੱਠੇ ਚੱਲੀਏ। ਪਰ ਉਹ ਜਿਹੜਾ ਫਖਰੇ ਕੌਮ ਵਾਲਾ ਜਿਹੜਾ ਚੱਕਰ ਪਿਆ ਹੈਗਾ ਨਾ ਉਸ ਨੂੰ ਲੈ ਕੇ ਜਾਂ ਜਿਹੜੇ ਫੈਸਲੇ, ਕਿਉਂਕਿ ਸੁਖਬੀਰ ਸਿੰਘ ਬਾਦਲ ਸੋਚ ਰਹੇ ਨੇ ਕਿ ਇਹਨਾਂ ਨੇ ਗੱਦਾਰੀ ਕੀਤੀ ਹੈਗੀ ਆ ਕਿ ਸਾਡੇ ਵਿੱਚੋਂ ਹੀ ਜਾ ਕੇ, ਕਿਉਂਕਿ ਸ਼ਿਕਾਇਤ ਤੇ ਪਹਿਲੀ ਇਹਨਾਂ ਨੇ ਕੀਤੀ ਹੈ ਨਾ, ਤੇ ਇਹਨਾਂ ਨੇ ਜਾ ਕੇ ਸ਼ਿਕਾਇਤ ਕੀਤੀ ਹੈ, ਤੇ ਇਹਨਾਂ ਨੂੰ ਤੇ ਜਿਹੜਾ ਹੈ ਛੱਡਿਆ ਨਹੀਂ ਜਾਏਗਾ ਜਾਂ ਇਹਨਾਂ ਨੂੰ ਪਾਰਟੀ ਦੇ ਵਿੱਚ ਨਹੀਂ ਲਿਆ ਜਾਏਗਾ।
ਹੂੰ ਜੀ ਦਲ ਵਾਰਿਸ ਪੰਜਾਬ ਦੇ ਸਿਆਸੀ ਪਾਰਟੀ ਪਾਰਟੀ ਜਿਸ ਦੇ ਵਿੱਚ ਦੋ ਚਿਹਰੇ ਮੈਂਬਰ ਪਾਰਲੀਮੈਂਟ ਵਜੋਂ ਵੇਖਣ ਨੂੰ ਮਿਲ ਰਹੇ ਨੇ, ਇਹਨਾਂ ਨੇ ਐਲਾਨ ਕਰ ਦਿੱਤਾ ਹੈ।
ਜੀ ਹੂੰ ਹੂੰ
ਐਲਾਨ ਕਿ ਸਹੀ ਸਮਾਂ ਸੀਗਾ ਕਰਨ ਦਾ, ਐਲਾਨ ਕਰਨ ਦੇ ਪਿੱਛੇ ਕਿਸੇ ਤਰੀਕੇ ਦਾ ਕੋਈ ਸਿਆਸੀ ਦਬਾਅ, ਇਹਨਾਂ ਤਮਾਮ ਚੀਜ਼ਾਂ ਦੇ ਉੱਤੇ ਹਰ ਕੋਈ ਆ ਕੇ ਸੋਸ਼ਲ ਮੀਡੀਆ ਦੇ ਉੱਤੇ ਗੱਲ ਕਰ ਰਿਹਾ।
ਜੀ।
ਅਸੀਂ ਆਪਣੇ ਦਰਸ਼ਕਾਂ ਨੂੰ ਜੇਕਰ ਸਮਝਾਉਣ ਦੀ ਕੋਸ਼ਿਸ਼ ਕਰੀਏ, ਮਾਘੀ ਦਾ ਦਿਨ ਜੋ ਚੁਣਿਆ ਗਿਆ ਤੇ ਐਲਾਨ ਕੀਤੀ ਗਈ ਨਵੀਂ ਸਿਆਸੀ ਪਾਰਟੀ, ਕਿਵੇਂ ਸਮਝਦੇ ਹਾਂ ਅਸੀਂ?
ਅ, ਬਿਲਕੁਲ ਤੁਸੀਂ ਕਿਹਾ ਕਿ ਸਮਾਂ ਜੇ ਆਪਾਂ ਕਹਿ ਲਈਏ ਨਾ ਕਿ ਕਿਤੇ ਨਾ ਕਿਤੇ ਦੋ ਤਰੀਕ ਵਾਲੇ ਫੈਸਲੇ ਜੇ ਸਹੀ ਤਰੀਕੇ ਦੇ ਨਾਲ ਲਾਗੂ ਹੋਏ ਹੁੰਦੇ, ਜਿਸ ਦੇ ਵਿੱਚ ਸਪੇਸ ਜਿਹੜੀ ਹੈ ਸਾਰਿਆਂ ਨੂੰ ਬਰਾਬਰ ਦੇ ਦਿੱਤੀ ਜਾਂਦੀ, ਇੱਕ ਪਰਿਵਾਰ ਦੇ ਕੋਲੋਂ ਖਹਿੜਾ ਛੁਡਾ ਲਿਆ ਜਾਂਦਾ, ਤੁਸੀਂ ਕਹਿਣਾ ਕੀ ਕੁਝ ਚੱਲ ਰਿਹਾ ਹੈ, ਤੇ ਫਿਰ ਸ਼ਾਇਦ ਇਹ ਨਾ ਹੁੰਦਾ।
ਜੀ,
ਫਿਰ ਸ਼ਾਇਦ ਆਪਾਂ ਕਹਿ ਲਈਏ ਕਿ ਇਸ ਤਰ੍ਹਾਂ ਦਾ ਇਹਨਾਂ ਦੀ ਪਾਰਟੀ ਨੂੰ ਸ਼ਾਇਦ ਇੰਨੀ ਸਪੋਰਟ ਵੀ ਨਾ ਮਿਲਦੀ, ਕਿਉਂਕਿ ਜਦੋਂ ਆਪਾਂ ਕਹਿ ਲਈਏ ਕਿ ਪੁਨਰ ਸੁਰਜੀਤੀ akali dal ਦੀ ਜਿਸ ਤਰੀਕੇ ਦੇ ਨਾਲ ਸੀਗਾ, ਅਗਰ ਉਸ ਤਰੀਕੇ ਦੇ ਨਾਲ ਹੂ ਬਹੂ ਹੋ ਜਾਂਦੀ ਕਿ ਦੋ ਤਰੀਕ ਨੂੰ ਫੈਸਲੇ ਆਏ ਨੇ, ਤਿੰਨ ਦਿਨ ਦੇ ਅੰਦਰ ਅੰਦਰ ਅਸਤੀਫਾ ਪ੍ਰਵਾਨ ਹੁੰਦਾ, ਇੱਕਦਮ ਜਿਹੜੀ ਹੈ ਨਵੀਂ ਭਰਤੀ ਜਿਹੜੀ ਹੈ ਉਹ ਚਾਲੂ ਹੋ ਜਾਂਦੀ।
ਜੀ
ਤੁਹਾਨੂੰ ਯਾਦ ਹੋਵੇਗਾ ਕਿ ਐਡਵੋਕੇਟ ਜਿਹੜੇ ਫੁਲਕਾ ਸਾਹਿਬ ਹੈਗੇ ਨੇ, ਉਹਨਾਂ ਨੇ ਕਿਹਾ ਸੀਗਾ ਕਿ ਮੈਂ ਜਿਹੜਾ ਹੈਗਾ akali dal ਦੀ, ਉਹਨਾਂ ਨੇ ਹੱਥੋਂ ਹੱਥ ਬਿਆਨ ਦਿੱਤਾ ਸੀ ਕਿ ਮੈਂ akali dal ਦੇ ਵਿੱਚ ਸ਼ਾਮਲ ਹੋਵਾਂਗਾ, ਕਿ ਨਵੀਂ ਭਰਤੀ ਖੁੱਲ੍ਹੇਗੀ ਮੈਂ ਸ਼ਾਮਲ ਹੋਵਾਂਗਾ।
ਜੀ
ਇੱਦਾਂ ਹੋ ਸਕਦਾ ਹੈ ਕਿ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਸੁਣਾਏ ਜਾ ਰਹੇ ਸਨ ਤਾਂ ਲੱਗ ਇਹੀ ਰਿਹਾ ਸੀ ਕਿ ਦੁਬਾਰਾ ਜਿਹੜੀ ਪੁਨਰ ਸੁਰਜੀਤੀ ਹੋਏਗੀ, ਪਰ ਉਸ ਤੋਂ ਆਪਾਂ ਬਾਅਦ ਦੇਖਿਆ ਕਿ ਕੀ ਕੁਝ ਵਾਪਰਿਆ, ਕਿਸ ਤਰੀਕੇ ਦੇ ਨਾਲ ਇੱਕ ਜਥੇਦਾਰ ਸਾਹਿਬ ਨੂੰ ਟਾਰਗੇਟ ਕੀਤਾ ਜਾਂਦਾ ਹੈ, ਪੂਰਾ ਮਾਹੌਲ ਜਿਹੜਾ ਹੈ ਉਸ ਨੂੰ ਆਪਣੇ ਹੱਕ ਦੇ ਵਿੱਚ ਭੁਗਤਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਤੇ ਫਿਰ ਸ਼ਾਇਦ ਆਪਾਂ ਕਹਿ ਲਈਏ ਕਿ ਇਹੀ ਇੱਕ ਕਾਰਨ ਹੈ ਕਿ ਇਹ ਜਿਹੜੀ ਨਵੀਂ ਪਾਰਟੀ ਹੋਂਦ ਦੇ ਵਿੱਚ ਆਈ ਹੈ, ਤੇ ਇਹਨਾਂ ਨੇ ਵੀ ਆਪਾਂ ਕਹੀਏ ਕਿ ਕਾਫੀ ਵੱਡਾ ਇਕੱਠ ਜਿਹੜਾ ਇਹਨਾਂ ਨੇ ਵੀ ਜਿਹੜਾ ਕਰਨ ਦੇ ਵਿੱਚ ਕਾਮਯਾਬ ਹੋਏ ਹੈਗੇ ਨੇ। ਪਾਰਟੀ ਦਾ ਨਾਮ akali dal ਵਾਰਸ ਪੰਜਾਬ ਦੇ ਤੁਸੀਂ ਦੱਸ ਕੇ ਆਏ ਹੋ, ਪੰਦਰਾਂ ਨੁਕਾਤੀ ਪ੍ਰੋਗਰਾਮ ਜਿਹੜਾ ਹੈ ਇਹਨਾਂ ਨੇ ਦਿੱਤਾ ਹੈਗਾ, ਜਿੱਦਾਂ ਉਹਨਾਂ ਦਾ ਇੱਕੋ ਹੀ ਮਤਾ ਸੀ ਨਾ, ਇਹਨਾਂ ਦੇ ਪੰਦਰਾਂ ਹੈਗੇ ਆ।
ਜੀ
ਤੇ ਉਸ ਦੇ ਵਿੱਚ ਉਹਨਾਂ ਨੇ ਪਾਰਟੀ ਦਾ ਆਪਣਾ ਇੱਕ ਤਰ੍ਹਾਂ ਦੀ ਕਮੇਟੀ ਬਣਾਈ ਕਹਿ ਲਈਏ, ਜਾਂ ਇੱਕ ਤਰ੍ਹਾਂ ਦਾ ਉਹਨਾਂ ਨੇ ਇੱਕ ਸਟਰਕਚਰ ਜਿਹਾ ਪੇਸ਼ ਕਰਤਾ ਕਿ ਇਸ ਤਰੀਕੇ ਦੇ ਨਾਲ ਹੋਏਗਾ। ਸੂਬਾਈ ਪਾਰਟੀ ਦੀ ਸਥਾਪਨਾ ਜੋ ਆਪਾਂ ਕਹਿ ਲਈਏ ਕਿ ਉਹਨਾਂ ਦਾ ਜਿਹੜਾ ਪਹਿਲਾ ਮਤਾ ਹੈਗਾ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਭਲਾਈ ਤੇ ਪੰਥ ਦੀ ਨਵੀਂ ਸੂਬਾਈ ਪਾਰਟੀ akali dal ਵਾਰਸ ਪੰਜਾਬ ਦੇ ਦਾ ਗਠਨ ਦਾ ਐਲਾਨ ਜਿਹੜਾ ਹੈ ਉਹ ਅਸੀਂ ਕਰਦੇ ਹੈਗੇ ਹਾਂ। ਇੱਕ ਕਮੇਟੀ ਜਿਹੜੀ ਹੈ ਪ੍ਰਧਾਨ ਇਹਦਾ ਸਰਦਾਰ amritpal singh ਹੋਣਾਂ ਨੂੰ ਹੀ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ ਉਹਨਾਂ ਨੂੰ ਬਣਾਇਆ ਗਿਆ ਹੈ, ਪਰ ਇੱਕ ਕਾਰਜਕਾਰੀ ਕਮੇਟੀ ਆਪਾਂ ਕਹਿ ਸਕਦੇ ਹਾਂ ਜਿਸ ਦੇ ਵਿੱਚ ਬਾਪੂ ਜੀ ਤਰਸੇਮ ਸਿੰਘ ਜੀ ਨੇ, ਨਾਲ ਐਮਪੀ ਸਰਬਜੀਤ ਸਿੰਘ ਤੇ ਨਾਲ ਤਿੰਨ ਜਣੇ ਹੋਰ ਹੈਗੇ ਨੇ। ਤੇ ਦੇਖਦੇ ਹਾਂ ਕੀ ਕੁਝ ਇਸ ਦੇ ਵਿੱਚ ਹੁੰਦਾ ਹੈ। ਫਿਰ ਉਸ ਤੋਂ ਬਾਅਦ ਇੱਕ ਹੋਰ ਜਿਹੜੀ ਕਮੇਟੀ ਬਣਾਈ ਗਈ ਹੈ ਜਿਹੜੀ ਸੰਵਿਧਾਨ ਘੜਨੀ ਤੇ ਜਨਤਾ ਕਮੇਟੀ ਹੈ। ਫਿਰ ਭਰਤੀ ਕਮੇਟੀ ਬਣਾਈ ਗਈ ਹੈ ਜਿਨ੍ਹਾਂ ਨੇ ਕਿ ਤਿੰਨ ਮਹੀਨੇ ਦੇ ਦੌਰਾਨ ਜਿਹੜੀ ਭਰਤੀ ਕਰਨੀ ਹੈ, ਕਿੰਨੀ ਭਰਤੀ ਹੁੰਦੀ ਹੈ, ਕਿਸ ਤਰ੍ਹਾਂ ਦਾ ਹੁੰਦਾ ਹੈ, ਫਿਰ ਉਹ ਕਿਹਨੂੰ ਪ੍ਰਧਾਨ ਚੁਣਦੇ ਨੇ। ਇਹ ਕਿਤੇ ਨਾ ਕਿਤੇ ਆਪਾਂ ਕਹੀਏ ਕਿ ਸਾਰਾ ਕੁਝ ਅਜੇ ਭਵਿੱਖ ਦੇ ਵਿੱਚ ਹੈ ਕਿ ਲੋਕ ਕਿਵੇਂ ਜਿਹੜਾ ਹੈ ਇਸ ਨੂੰ ਰਿਸਪੌਂਡ ਕਰਦੇ ਹੈਗੇ ਨੇ।
ਜੀ।
ਜੇਕਰ ਅਸੀਂ ਦੇਖਦੇ ਹਾਂ, ਪਾਰਟੀਆਂ ਬਣਦੀਆਂ ਨੇ, ਪਾਰਟੀਆਂ ਰਜਿਸਟਰ ਹੁੰਦੀਆਂ ਨੇ, ਰਜਿਸਟਰ ਇੱਕ ਸੰਵਿਧਾਨ ਦੇ ਅਧੀਨ ਹੁੰਦੀਆਂ ਨੇ, ਉਹ ਸੰਵਿਧਾਨ ਇਲੈਕਸ਼ਨ ਕਮਿਸ਼ਨ ਦੇ ਮੁਤਾਬਕ ਪੂਰਾ ਹੋਣਾ ਚਾਹੀਦਾ।
ਹੂੰ ਜੀ।
ਕੀ ਮੌਜੂਦਾ ਨਵੀਂ ਬਣੀ ਇਹ ਪਾਰਟੀ ਸ਼੍ਰੋਮਣੀ akali dal badal ਦੇ ਨਾਲ ਜੋ ਆਮ ਲੋਕਾਂ ਦਾ ਗੈਪਾ ਪੈ ਚੁੱਕਾ ਹੈ, ਉਸ ਇੱਕ ਗੈਪ ਨੂੰ ਪੂਰਾ ਕਰਨ ਦੇ ਵਿੱਚ ਸਫਲ ਹੋ ਸਕਦੀ ਹੈ?
ਹੂੰ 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 ਹੂੰ
ਅਸੀਂ ਅਸੀਂ ਦੋਨੋਂ ਸਮੀਕਰਨ ਵਿਚਾਰੀਏ, ਜਦ ਤੋਂ akali dal ਬਾਹਰ ਹੈ ਸੱਤਾ ਤੋਂ ਤੇ ਜਦ ਤੋਂ ਸਾਨੂੰ ਖਡੂਰ ਸਾਹਿਬ ਤੇ ਫਰੀਦਕੋਟ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਿਆ, ਇਹ ਦੋਨਾਂ ਸਮਿਆਂ ਤੋਂ ਅਸੀਂ ਜੇਕਰ ਦੇਖੀਏ।
ਜੀ ਜੀ ਹੂੰ ਬਿਲਕੁਲ, ਆਪਾਂ ਦੇਖੀਏ ਨਾ ਕਿ akali dal ਦੋ ਹਜ਼ਾਰ ਸਤਾਰਾਂ ਤੋਂ ਬਾਅਦ ਹੈਗਾ, ਬਾਹਰ ਹੈਗਾ ਹੈ ਸੱਤਾ ਦੇ ਵਿੱਚੋਂ, ਤੇ ਕਿਤੇ ਨਾ ਕਿਤੇ akali dal ਦੋ ਹਜ਼ਾਰ ਆਪਾਂ ਕਹਿ ਲਈਏ ਕਿ ਚੌਵੀ ਦੇ ਵਿੱਚ ਆ ਕੇ ਜਿਹੜੇ ਇਲੈਕਸ਼ਨ ਹੁੰਦੇ ਨੇ, ਇਹ ਸੱਤ ਸਾਲਾਂ ਦੇ ਵਿੱਚ akali dal ਨੂੰ ਵੀ ਇਸੇ ਤਰੀਕੇ ਦਾ ਆਪਾਂ ਕਹਿ ਲਈਏ ਕਿ ਇੱਕ ਹੋ ਜਾਂਦਾ ਨਾ ਕਿ ਕਿ ਕੋਈ ਪਾਰਟੀ ਹੋਰ ਐਸਟੈਬਲਿਸ਼ ਤਾਂ ਹੋਣੀ ਨਹੀਂ ਹੈਗੀ, ਤੇ ਉਹਨਾਂ ਨੂੰ ਹੋ ਜਾਂਦਾ ਨਾ ਕਿ ਦੁਬਾਰਾ ਲੋਕੀ ਘੁੰਮ ਘੁਮਾ ਕੇ ਸਾਡੇ ਕੋਲ ਹੀ ਆਉਣਗੇ।
ਜੀ।
ਕਿਤੇ ਨਾ ਕਿਤੇ ਇਸ ਤਰੀਕੇ ਨੂੰ ਲੈ ਕੇ ਇਹਨਾਂ ਲੀਹਾਂ ਤੇ akali dal ਜਿਹੜਾ ਸੀ ਉਹ ਆਪਾਂ ਕਹਿ ਲਈਏ ਕਿ ਪੈਰਵਾਈ ਕਰ ਰਿਹਾ ਸੀ ਜਾਂ akali dal ਚੱਲ ਰਿਹਾ ਹੈਗਾ ਸੀ। ਤੇ ਹੁਣ ਜਿੱਦਾਂ ਤੁਸੀਂ ਕਿਹਾ ਕਿ ਇਸ ਗੈਪ ਨੂੰ ਪੂਰਾ ਕਰ ਸਕੇਗਾ ਕਿ ਨਹੀਂ, ਇਹ ਤੇ ਆਪਾਂ ਕਹਿ ਸਕਦੇ ਹਾਂ ਕਿ ਸਮੇਂ ਦੇ ਵਿੱਚ ਗਰਭ ਦੇ ਵਿੱਚ ਇਹ ਗੱਲ ਹੈਗੀ ਹੈ, ਪਰ ਜਿਸ ਤਰੀਕੇ ਦੇ ਨਾਲ ਲੋਕਾਂ ਦੀ ਹਮਾਇਤ ਭਾਈ amritpal singh ਨੂੰ ਰਹੀ ਹੈਗੀ ਹੈ, ਚਾਹੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈਗੇ ਨੇ, ਭਾਵੇਂ ਉੱਥੋਂ ਵੀ ਜੇ ਆਪਾਂ ਕਹਿ ਲਈਏ ਕਿ ਕੋਈ ਬੰਦਾ ਦੋ ਲੱਖ ਵੋਟਾਂ ਦੇ ਨਾਲ ਇੰਨੇ ਵੱਡੇ ਮਾਰਜਨ ਤੇ ਜਿੱਤਿਆ ਹੈਗਾ ਹੈ, ਤੇ ਹੁਣ ਵੀ ਜਿਹੜਾ ਹੈ ਕਿਤੇ ਨਾ ਕਿਤੇ ਜੇ ਇਕੱਠ ਉਹਨਾਂ ਦੇ ਨਾਮ ਤੇ ਹੁੰਦਾ ਹੈਗਾ ਹੈ ਤੇ ਲੋਕਾਂ ਦੀ, ਆਮ ਲੋਕਾਂ ਦੀ ਸਪੋਰਟ ਤੇ ਹੈਗੀ ਹੈ।
ਜੀ ਜੀ
ਬਾਕੀ ਮੇਨ ਗੱਲ ਇਹੀ ਹੈ ਕਿ ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ, ਕਿ ਪੰਥ ਨੂੰ ਕਿੰਨੀ ਪ੍ਰਵਾਨ ਹੁੰਦੀ ਹੈ ਜਾਂ ਦੂਜੇ ਬੰਨੇ akali dal ਹੋਰ ਕਿੰਨੀਆਂ ਗਲਤੀਆਂ ਕਰਦਾ ਹੈ, ਕੀ ਉਹ ਡਾਇਰੈਕਟ ਜਿਹੜਾ ਹੈ ਕਲੈਸ਼ ਦੇ ਵਿੱਚ ਆਉਂਦਾ ਹੈਗਾ ਹੈ, ਜਾਂ ਆਪਾਂ ਕਹਿ ਲਈਏ ਕਿ ਕਿਸੇ ਤਰੀਕੇ ਦੇ ਨਾਲ ਉਹ ਦੁਬਾਰਾ ਆਪਣੇ ਆਪ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰਦੇ ਆ।
ਜੀ
ਜੇ ਮੰਨ ਲਓ ਕਿ ਸੱਤ ਮੈਂਬਰੀ ਕਮੇਟੀ ਜਾਂ ਜਥੇਦਾਰ ਸਾਹਿਬ ਦੇ ਜਿਹੜੇ ਫੈਸਲੇ ਹੁੰਦੇ ਨੇ ਉਹਨਾਂ ਨੂੰ ਇਨ ਬਿਨ ਜਿਹੜਾ ਹੈ ਲਾਗੂ ਕਰਨ ਵੱਲ ਨੂੰ ਚੱਲ ਪੈਂਦੇ ਹੈਗੇ ਨੇ, ਜੋ ਕਿ ਲੱਗ ਨਹੀਂ ਰਿਹਾ ਹੈਗਾ ਜਿਸ ਤਰੀਕੇ ਦੇ, ਚਾਹੇ ਉਹਨਾਂ ਦਾ ਹੁਣ ਮਾਘੀ ਵਾਲਾ ਹੀ ਮਤਾ ਹੋਵੇ ਕਿ ਸਾਰੇ ਮੁੱਦੇ ਛੱਡ ਕੇ ਉਹਨਾਂ ਨੇ ਸਿਰਫ ਇੱਕ ਉਹੀ ਆਪਣੇ ਪਰਿਵਾਰ ਵਾਲੇ ਮਸਲੇ ਨੂੰ ਹੀ ਉਭਾਰਿਆ ਹੈਗਾ ਏ, ਤੇ ਉਹਦੇ ਤੋਂ ਲੱਗ ਨਹੀਂ ਰਿਹਾ।
ਜੀ
ਬਾਕੀ ਆਪਾਂ ਕਹਿ ਸਕਦੇ ਹਾਂ ਕਿ ਬਾਕੀ ਇਹਨਾਂ ਦੀ ਕਾਰਜਕਾਰ ਕਿਵੇਂ ਦਾ ਰਹਿੰਦਾ ਹੈਗਾ ਏ, ਕੰਮਕਾਰ ਕਿਵੇਂ ਦਾ ਰਹਿੰਦਾ। ਪਾਰਟੀਆਂ ਦੇ ਇਸ ਤੋਂ ਪਹਿਲਾਂ ਹੋਰ ਵੀ ਬਹੁਤ ਬਣੀਆਂ ਹੈਗੀਆਂ ਨੇ, ਪਰ ਮਾਘੀ ਦੇ ਮੌਕੇ ਤੇ ਜਿਹੜੇ ਇਕੱਠ ਨੇ ਸਿਰਫ ਪੰਥਕ ਪਾਰਟੀਆਂ ਹੀ ਕਰ ਸਕਦੀਆਂ ਨੇ, ਉੱਥੇ ਕੋਈ ਕਾਂਗਰਸ ਦਾ ਜਾਂ ਆਮ ਆਦਮੀ ਪਾਰਟੀ ਦਾ ਇਕੱਠ ਨਹੀਂ ਹੁੰਦਾ।
ਜੀ
ਤੇ ਉੱਥੇ ਦੇਖਦੇ ਹਾਂ ਬਾਕੀ ਲੋਕ ਕਿੱਦਾਂ ਹੌਲੀ ਹੌਲੀ ਇਹਦੇ ਵੱਲ ਕੀ ਆਕਰਸ਼ਿਤ ਹੁੰਦੇ ਨੇ ਜਾਂ ਨਹੀਂ, ਕਿਉਂਕਿ ਜੇ ਆਪਾਂ ਕਹੀਏ ਕਿ ਮੇਨ ਇਹਦੇ ਜਿਹੜੇ ਕਰਤਾ ਧਰਤਾ ਜਾਂ ਮੇਨ ਆਪਾਂ ਕਹਿ ਲਈਏ ਕਿ amritpal singh ਹੁਣੀ, ਉਹਨਾਂ ਦੇ ਤੇ ਹੁਣ ਯੂ ਏ ਪੀ ਏ we add ਹੋ ਗਿਆ, ਤੇ ਉਹਨਾਂ ਦੇ ਜਲਦ ਬਾਹਰ ਆਉਣ ਦੀ ਹਾਲ ਦੀ ਘੜੀ ਦੇ ਵਿੱਚ ਕੋਈ ਉਮੀਦ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਲੱਗਦੀ ਨਹੀਂ ਹੈਗੀ।
ਹੂੰ ਪਾਰਟੀ ਦਾ ਇਸ ਵੇਲੇ ਗਠਨ ਕੀਤਾ ਜਾਣਾ ਤੇ ਪਾਰਟੀ ਦੇ ਵਿੱਚ ਸਿਰਫ ਦੋ ਵੱਡੇ ਚਿਹਰੇ ਇਸ ਵੇਲੇ ਨਜ਼ਰ ਆਣੇ ਹਾਲ ਫਿਲਹਾਲ ਦੇ ਵਿੱਚ, ਸਰਬਜੀਤ ਸਿੰਘ ਸਾਂਸਦ ਫਰੀਦਕੋਟ ਤੋਂ ਤੇ ਭਾਈ amritpal singh ਦੇ ਪਿਤਾ, ਇਹ ਦੋ ਵੱਡੇ ਚਿਹਰੇ ਇਸ ਵੇਲੇ ਨਜ਼ਰ ਆ ਰਹੇ ਨੇ।
ਹੂੰ ਜੀ ਹੂੰ ਜੀ ਜੀ ਹੂੰ
ਇਹਨਾਂ ਤਮਾਮ ਚੀਜ਼ਾਂ ਨੂੰ ਵੇਖਦਿਆਂ ਹੋਇਆਂ ਸਿਆਸੀ ਤੌਰ ਦੇ ਉੱਤੇ ਚਲੋ ਜੋ ਕੁਝ ਹਲੇ ਅਪਡੇਟਸ ਆਣਗੀਆਂ ਕਿ ਕੁਝ ਪਾਰਟੀ ਕਰਦੀ ਹੈ ਨਹੀਂ, ਲੇਕਿਨ ਕੀ ਝੁਕਾਵ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵੱਲ ਰਹਿ ਸਕਦਾ?
ਜੀ।
ਕਿਉਂਕਿ ਬੀਤੇ ਦਿਨਾਂ ਦੇ ਵਿੱਚ ਭਾਈ amritpal singh ਵੱਲੋਂ ਕੁਝ ਬੇਨਤੀਆਂ, ਕੁਝ ਲਿਖਤੀ ਪੱਤਰ ਆਪਣੇ ਪਿਤਾ ਦੇ ਨਾਮ ਭੇਜੇ ਗਏ, ਉਸ ਦੇ ਵਿੱਚ ਗੱਲਾਂ ਸਾਹਮਣੇ ਆ ਰਹੀਆਂ ਸੀ।
ਹੂੰ ਜੀ ਜੀ ਹੂੰ ਬਿਲਕੁਲ, ਉਸ ਦੇ ਵਿੱਚ ਨਾ ਇਹਨਾਂ ਦਾ ਜਿਹੜਾ ਹੈਗਾ ਸਿੱਖ ਸੰਸਥਾਵਾਂ ਨੂੰ ਲੈ ਕੇ ਜਿਹੜਾ ਸ਼ਕਤੀਸ਼ਾਲੀ ਬਣਾਉਣਾ, ਉਹਦੇ 'ਚ ਬਕਾਇਦਾ ਇਹ ਹੈਗਾ ਹੈ।
ਜੀ।
ਔਰ ਇਹ ਤਾਂ ਪਹਿਲੇ ਦਿਨ ਤੋਂ ਹੀ ਜਿਹੜਾ ਕਲੀਅਰ ਸੀਗਾ ਕਿ ਧਾਰਮਿਕ ਤੌਰ ਤੇ ਤੇ ਇਹਨਾਂ ਦੀ ਜਿਹੜੀ ਜਥੇਬੰਦੀ ਹੈਗੀ ਆ ਉਹ ਇਸ ਦੇ ਵਿੱਚ ਐਂਟਰ ਹੋਏਗੀ।
ਹੂੰ
ਸਿਆਸਤ ਵਾਲੇ ਬੰਨੇ amritpal singh ਜਦੋਂ ਤੋਂ ਆਪਾਂ ਕਹਿ ਲਈਏ ਕਿ ਅੰਦਰ ਨਹੀਂ ਸੀ ਗਏ ਹੈਗੇ, ਉਦੋਂ ਤੱਕ ਉਹ ਸਿਆਸੀ ਤੌਰ ਤੇ ਉਹਨਾਂ ਦਾ ਕੋਈ ਇਸ ਤਰ੍ਹਾਂ ਦਾ ਬਿਆਨ ਨਹੀਂ ਸੀ ਕਿ ਅਸੀਂ ਇਸ ਪੋਲਿਟਿਕਸ 'ਚ ਆਵਾਂਗੇ, ਪਰ ਧਾਰਮਿਕ ਤੌਰ ਤੇ ਤੇ ਉਹਨਾਂ ਨੇ ਕਿਹਾ ਸੀਗਾ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਵਿੱਚ ਅਸੀਂ ਆਵਾਂਗੇ। ਔਰ ਇਹਦੇ ਵਿੱਚ ਵੀ ਬਕਾਇਦਾ ਉਹਨਾਂ ਦਾ ਜਿਹੜਾ ਚੌਥਾ ਮਤਾ ਹੈ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਮੰਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਨੇ ਉੱਚੇ ਕਿਰਦਾਰ ਵਾਲੇ ਇਮਾਨਦਾਰ ਤੇ ਮਿਹਨਤੀ ਗੁਰਸਿੱਖਾਂ ਨੂੰ ਅੱਗੇ ਲਿਆਏਗਾ, ਜੋ ਕਿ ਗੁਰਦੁਆਰਾ ਸੰਸਥਾ ਗੁਰਦੁਆਰਾ ਪ੍ਰਬੰਧ ਲਈ ਗਿਰਾਵਟ ਨੂੰ ਦੂਰ ਕਰਨ ਲਈ ਧਾਰਮਿਕ, ਆਰਥਿਕ, ਪ੍ਰਬੰਧਕ, ਵਿੱਦਿਅਕ ਚੋਣ ਅਤੇ ਨਵੀਆਂ ਗਲੋਬਲ ਸਥਿਤੀਆਂ ਅਨੁਸਾਰ ਸਿਫਤੀ ਸੁਧਾਰ ਲਿਆ ਕੇ ਸਿੱਖ ਰਹਿਤ ਮਰਿਆਦਾ ਤੇ ਪਹਿਰਾ ਦੇਣਗੇ ਤੇ ਸ਼੍ਰੋਮਣੀ ਕਮੇਟੀ ਨੂੰ ਸਹੀ ਅਰਥਾਂ ਦੇ ਵਿੱਚ ਸਿੱਖਾਂ ਦੀ ਜਿਹੜੀ ਹੈ ਸੰਸਦ ਬਣਾਉਣਗੇ।
ਜੀ
ਮਤਲਬ ਇੱਥੇ ਕਲੀਅਰ ਹੈਗਾ ਹੈ। ਔਰ ਜੋ ਉਮੀਦਾਂ ਲੱਗ ਰਹੀਆਂ ਨੇ ਕਿ ਸ਼ਾਇਦ ਆਉਣ ਵਾਲੇ ਕੁਝ ਮਹੀਨਿਆਂ ਦੇ, ਕਿਉਂਕਿ ਹਰਿਆਣਾ ਕਮੇਟੀ ਦੀਆਂ ਚੋਣਾਂ ਤੁਸੀਂ ਦੇਖਿਆ ਹੈ ਕਿ ਹੋਣ ਜਾ ਰਹੀਆਂ ਨੇ, ਉੱਨੀ ਤਰੀਕ ਨੂੰ ਹੋ ਜਾਣੀਆਂ ਨੇ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਕਿ ਮਾਰਚ ਜਾਂ ਅਪ੍ਰੈਲ ਦੇ ਮਹੀਨੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆ ਸਕਦੀਆਂ ਨੇ, ਕਿਉਂਕਿ ਵੋਟਾਂ ਬਣਾਉਣ ਦਾ ਜਿਹੜਾ ਹੈ ਕੰਮ ਇੱਕ ਪ੍ਰੋਸੀਜਰ ਹੁੰਦਾ ਹੈ ਉਹ ਪੂਰਾ ਹੋ ਚੁੱਕਿਆ ਹੋਇਆ।
ਜੀ ਇਹਨਾਂ ਤਮਾਮ ਚੀਜ਼ਾਂ ਦੇ ਵਿੱਚ ਅਸੀਂ ਇਹ ਵੀ ਵੇਖੀਏ, ਪਾਰਟੀ ਨੇ ਕਈ ਤਰੀਕੇ ਦੇ ਮਤੇ ਐਲਾਨ ਦਿੱਤੇ ਨੇ, ਪਾਰਟੀ ਦੇ ਵਿੱਚ ਭਰਵਾਂ ਇਕੱਠ ਵੀ ਸਾਨੂੰ ਵੇਖਣ ਨੂੰ ਮਿਲਿਆ।
ਹੂੰ ਹੂੰ ਜੀ।
ਉਸ ਭਰਵੇਂ ਇਕੱਠ ਦੇ ਵਿੱਚ ਆਮ ਲੋਕਾਂ ਦੀ ਸ਼ਮੂਲੀਅਤ ਹੋਣੀ, ਆਮ ਲੋਕਾਂ ਦਾ ਭਾਈ amritpal singh ਅਤੇ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦੇਣ ਦੀ ਜੋ ਗੱਲ ਸੀਗੀ, ਕਿਉਂਕਿ ਅਸੀਂ ਜਿੱਥੇ ਤਸਵੀਰਾਂ ਦੀ ਗੱਲ ਆਉਂਦੀ ਹੈ ਨਾ, ਤਸਵੀਰਾਂ ਦੇ ਵਿੱਚ ਸ਼੍ਰੋਮਣੀ akali dal ਭਾਵੇਂ ਹਲੇ ਵੀ ਪ੍ਰਕਾਸ਼ ਸਿੰਘ ਬਾਦਲ, ਉਸ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ ਦੀਆਂ ਤਸਵੀਰਾਂ ਲਾ ਕੇ ਉਸ ਅਧੀਨ ਹੀ ਪਾਰਟੀ ਨੂੰ ਚਲਾ ਰਹੀ ਹੈ, ਲੇਕਿਨ ਇੱਥੇ ਜੋ ਸ਼੍ਰੋਮਣੀ akali dal ਸ਼੍ਰੋਮਣੀ akali dal akali dal ਵਾਰਿਸ ਪੰਜਾਬ ਪਾਰਟੀ ਬਣਾਈ ਗਈ, ਇਸ ਦੇ ਵਿੱਚ ਸੰਤਾਂ ਦੀ ਤਸਵੀਰ ਇਸਤੇਮਾਲ ਕੀਤੀ ਗਈ।
ਹੂੰ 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 ਵਾਰਸ ਪੰਜਾਬ ਦੇ ਜੀ।
ਸੋਚ ਦੇ ਉੱਤੇ ਪਹਿਰਾ ਉਹਨਾਂ ਦੀ ਦੇਣ ਦੀ ਗੱਲ ਕਹੀ ਗਈ ਹੈ। ਜਿੰਨੇ ਉਹਨਾਂ ਨੇ ਮਤੇ ਪਾਏ ਨੇ, ਇਹਨਾਂ ਮਤਿਆਂ ਦੇ ਵਿੱਚ ਪ੍ਰਵਾਸੀਆਂ ਦੀ ਗੱਲ ਜੇਕਰ ਹੋਈ ਹੋਈ ਉਸ ਦੇ
ਹੂੰ ਆ ਬਿਲਕੁਲ, ਤੁਹਾਨੂੰ ਯਾਦ ਹੋਵੇਗਾ ਜਦੋਂ ਵਾਰਸ ਪੰਜਾਬ ਦੇ ਜਦੋਂ ਦਸਤਾਰਬੰਦੀ ਹੁੰਦੀ ਹੈਗੀ amritpal singh ਦੀ, ਉਦੋਂ ਵੀ ਇਹਨਾਂ ਦਾ ਜਿਹੜਾ ਇਹ ਆਇਆ ਸੀ ਕਿ ਪੰਜਾਬ ਪੰਜਾਬੀਆਂ ਦਾ, ਕਿ ਪੰਜਾਬ ਦੇ ਵਿੱਚ ਜਿਹੜਾ ਜਿਸ ਤਰੀਕੇ ਦਾ ਪ੍ਰਵਾਸ ਹੋ ਰਿਹਾ ਹੈ, ਇੱਕ ਪਲੈਨਡ ਪ੍ਰਵਾਸ, ਇੱਥੇ ਜਿਹੜਾ ਇਹਨਾਂ ਦਾ ਗਿਆਰ੍ਹਵਾਂ ਤੇ ਬਾਰ੍ਹਵਾਂ ਮਤਾ ਉਹ ਇਸੇ ਬਾਰੇ ਹੀ ਇਹਨਾਂ ਨੇ ਰੱਖਿਆ ਹੈ ਕਿ ਇੱਕ ਜਿਹੜਾ ਪੰਜਾਬ ਦੇ ਵਿੱਚੋਂ ਜਿਹੜੀ ਨੌਜਵਾਨੀ ਬਾਹਰ ਜਾ ਰਹੀ ਹੈ ਉਹਨਾਂ ਦੇ ਬਾਰੇ ਕੋਈ ਸੋਚ ਵਿਚਾਰ ਕਰਨੀ, ਤੇ ਦੂਜਾ ਜਿਹੜਾ ਪੰਜਾਬ ਦੇ ਵਿੱਚ ਪ੍ਰਵਾਸ ਹੋ ਰਿਹਾ ਹੈਗਾ ਉਹਦੇ ਬਾਰੇ ਵੀ ਜਿਹੜਾ ਹੈਗਾ ਹੈ ਕਿਤੇ ਨਾ ਕਿਤੇ ਯੋਜਨਾਬੱਧ ਤਰੀਕੇ ਦੇ ਨਾਲ ਜਿਹੜੀਆਂ ਆਪਾਂ ਕਹਿ ਲਈਏ ਕਿ ਕੋਈ ਇਸ ਤਰ੍ਹਾਂ ਦਾ ਲਾਅ ਬਣਾ ਕੇ ਉਸ ਨੂੰ ਜਿਹੜਾ ਹੈ ਸੈੱਟ ਕਰਨਾ।
ਜੀ ਜੀ ਹੂੰ
ਸਰਦਾਰ ਸੁਖਪਾਲ ਸਿੰਘ ਖਹਿਰਾ ਹੋਣਾ ਦੀ ਜਦੋਂ ਤੁਹਾਨੂੰ ਯਾਦ ਹੋਵੇਗਾ ਕਿ ਚੋਣ ਮੁਹਿੰਮ ਚੱਲ ਰਹੀ ਸੀ ਤੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਹ ਸਰਕਾਰ ਆਉਂਦੀ ਹੈ ਤੇ ਉਹਨਾਂ ਨੇ ਪ੍ਰਾਈਵੇਟ ਮੈਂਬਰ ਬਿੱਲ ਵੀ ਇੱਕ ਦਿੱਤਾ ਹੋਇਆ ਹੈ, ਜਿਸ ਦੇ ਵਿੱਚ ਕਿ ਉਹ ਕੋਈ ਵੱਖਰਾ ਆਪਾਂ ਕਹਿ ਲਈਏ ਕਿ ਇਸ ਦੇ ਵਿੱਚ ਇਹੋ ਜਿਹਾ ਨਹੀਂ ਕਿ ਪੰਜਾਬ ਕੋਈ ਪਹਿਲਾ ਸੂਬਾ ਹੋਏਗਾ, ਆਲਰੇਡੀ ਕਾਨੂੰਨ ਜਿਹੜਾ ਹੈ ਬਾਕੀ ਸੂਬਿਆਂ ਦੇ ਵਿੱਚ ਹੈਗਾ ਹੈ।
ਜੀ। ਜੀ।
ਜਿੱਦਾਂ ਹੁਣ ਤੁਸੀਂ ਦੇਖ ਲਓ ਕਿ ਹਿਮਾਚਲ ਦੇ ਵਿੱਚ ਤੁਸੀਂ ਜਾ ਕੇ ਜ਼ਮੀਨ ਨਹੀਂ ਖਰੀਦ ਸਕਦੇ, ਕਿ ਉੱਥੇ ਇੱਕ ਕਾਨੂੰਨ ਦੀ ਇੱਕ ਧਾਰਾ ਹੈਗੀ ਹੈ, ਵਿਧਾਨ ਸਭਾ ਨੇ ਪਾਸ ਕੀਤਾ ਹੋਇਆ ਹੈ ਕਿ ਜਿਹੜਾ ਉੱਥੋਂ ਦਾ ਡੋਮਿਸਾਈਲ ਹੋਏਗਾ, ਜਿਹੜਾ ਉੱਥੋਂ ਦਾ ਵਸਨੀਕ ਹੋਏਗਾ ਜਾਂ ਜਿਹਦੀਆਂ ਪੁਸ਼ਤਾਂ ਉੱਥੇ ਰਹਿ ਰਹੀਆਂ ਨੇ, ਉਹਦੇ ਜੋ ਧਰਮ ਵਾਲੀ ਗੱਲ ਨਹੀਂ ਹੈ ਕਿ ਉਹ ਸਿੱਖ ਹੋਏਗਾ ਜਾਂ ਹਿੰਦੂ ਹੋਏਗਾ ਜਾਂ ਈਸਾਈ ਹੋਏਗਾ, ਉਸ ਦੇ ਵਿੱਚ ਜਿਨ੍ਹਾਂ ਦੀ ਆਪਾਂ ਕਹਿ ਲਈਏ ਕਿ ਜਿਹੜੇ ਪੰਜਾਬ ਨੂੰ ਬਿਲੋਂਗ ਕਰਦੇ ਨੇ ਉਹ ਉੱਥੇ ਆਪਣਾ ਘਰ ਵਿਹਾਰ ਕਰ ਸਕਦੇ ਨੇ, ਪਰ ਜਿਹੜੇ ਬਾਹਰੋਂ ਆਉਂਦੇ ਨੇ ਉਹ ਇੱਕਦਮ ਨਹੀਂ ਹੈਗਾ ਕਿ ਆ ਕੇ ਜਿਹੜਾ ਹੈਗਾ ਕਿ ਹੱਥੋਂ ਹੱਥ ਇੱਕ ਆਧਾਰ ਕਾਰਡ ਉਹਨਾਂ ਦਾ ਉੱਧਰ ਬਣਿਆ ਹੋਇਆ ਹੈ, ਇੱਕ ਇੱਧਰ ਬਣਿਆ ਹੋਇਆ ਹੈ।
ਹੂੰ ਬਿਲਕੁਲ ਠੀਕ, ਇੱਧਰ ਬਣ ਜਾਏਗਾ।
ਤੁਹਾਨੂੰ ਯਾਦ ਹੋਵੇਗਾ ਕਿ ਜਿਹੜਾ ਮੋਹਾਲੀ ਵਾਲਾ ਮਸਲਾ ਉੱਭਰਿਆ ਸੀ ਕਿ ਪ੍ਰਵਾਸੀ ਦੇ ਵੱਲੋਂ ਦੋ ਕਤਲ ਕਰ ਦਿੱਤੇ ਜਾਂਦੇ ਸੀ, ਇੱਕ ਵੱਡਾ ਮੋਰਚਾ ਵੀ ਲਾਇਆ ਸੀ ਲੱਖੇ ਸਿਧਾਣੇ ਹੋਣਾ ਨੇ, ਅਮਿਤੋਜ ਸਿੰਘ ਮਾਨ ਹੋਣਾ ਨੇ, ਤੇ ਉਹਨਾਂ ਦੀ ਵੀ ਇਹੀ ਮੰਗ ਇਹਦੇ ਨਾਲ ਰਲਦੀ ਮਿਲਦੀ ਆਪਾਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦਾ ਜਿਹੜਾ ਨਹੀਂ ਹੋਣਾ ਚਾਹੀਦਾ ਕਿ ਬੰਦੇ ਇੱਧਰ ਆਉਂਦੇ ਨੇ, ਹੱਥੋਂ ਹੱਥ ਆਧਾਰ ਕਾਰਡ ਬਣ ਜਾਂਦੇ ਨੇ, ਹੱਥੋਂ ਹੱਥ ਵੋਟਾਂ ਬਣ ਜਾਂਦੀਆਂ ਨੇ, ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦੇ ਇੱਧਰ ਬੈਨੀਫਿਟ ਵੀ ਚਾਲੂ ਹੋ ਜਾਂਦੇ ਨੇ।
ਹੂੰ ਜੀ ਜੀ।
ਇਹ ਸਾਰੀਆਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਇਹਦੇ ਬਾਰੇ ਧਿਆਨ ਜਿਹੜਾ ਹੈ ਦੇਣਾ ਪਏਗਾ ਔਰ ਇਹ ਇਹਨਾਂ ਨੇ ਬਕਾਇਦਾ ਇਸ ਦੇ ਵਿੱਚ ਕਿਹਾ ਹੈਗਾ। ਹੁਣ ਦੇਖਦੇ ਹਾਂ ਕਿ ਕਿਵੇਂ ਜਾਂ ਇਹਨੂੰ ਕਿੰਨੀ ਕੁ ਐਕਸੈਪਟੈਂਸ ਮਿਲਦੀ ਹੈ, ਕਿਉਂਕਿ ਜਦੋਂ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਆਪਣੀ ਇਲੈਕਸ਼ਨ ਕੈਂਪੇਨ 'ਚ ਕਿਹਾ ਸੀ ਤੇ ਉਦੋਂ ਜਿਹੜੇ ਉਹਨਾਂ ਦੇ ਪ੍ਰਧਾਨ ਹੈਗੇ ਨੇ ਉਹਨਾਂ ਨੇ ਹੀ ਉੱਥੋਂ ਕੰਨੀ ਕਤਰਾ ਲਈ ਸੀ ਕਿ ਅਸੀਂ ਉਹਨਾਂ ਦਾ ਇੰਡੀਵਿਜੂਅਲ ਬਿਆਨ ਹੈ, ਅਸੀਂ ਇਹਦੀ ਸਪੋਰਟ ਜਿਹੜੀ ਹੈ ਨਹੀਂ ਕਰਦੇ ਹੈਗੇ।
ਜੀ ਜੀ।
ਤੇ ਕਾਫੀ ਕੁਝ ਆਪਾਂ ਕਹਿ ਲਈਏ ਕਿ ਅਜੇ ਭਵਿੱਖ ਦੇ ਵਿੱਚ ਹੈ ਇਹਨਾਂ ਚੋਂ ਕਿੰਨਿਆਂ ਮਤਿਆਂ ਦੇ ਉੱਤੇ ਕੰਮ ਹੁੰਦਾ ਹੈ ਜਾਂ ਲੋਕ, ਮੇਨ ਗੱਲ ਤੇ ਲੋਕਾਂ ਤੇ ਹੈ ਕਿ ਲੋਕ ਕਿੰਨੀ ਕੁ ਐਕਸੈਪਟੈਂਸ ਦਿੰਦੇ ਹੈਗੇ ਨੇ।
ਹੂੰ ਜੀ। ਆਮ ਆਵਾਮ ਕਿੰਨੀ ਕੁ ਐਕਸੈਪਟੈਂਸ ਦਿੰਦੀ ਹੈ ਅਜਿਹੀ ਪਾਰਟੀ ਨੂੰ, ਕਿਉਂਕਿ ਹੁਣ ਇਸ ਵੇਲੇ ਜੋ ਭਾਰਤੀ ਮੀਡੀਆ ਹੈ ਉਸ ਉਹ ਵੀ ਇਸ ਪਾਰਟੀ ਨੂੰ ਬੜੀ ਬਰੀਕੀ ਦੇ ਨਾਲ ਵੇਖ ਰਿਹਾ, ਵਾਚ ਰਿਹਾ। ਪੰਜਾਬ ਦੇ ਹੀ ਕਈ ਪੱਤਰਕਾਰ, ਕਈ ਜਰਨਲਿਸਟ ਅੰਗਰੇਜ਼ੀ ਦੇ ਵਿੱਚ ਇਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਕਰਕੇ ਕਹਿ ਲਓ ਇੱਕ ਤਰੀਕੇ ਦੀ ਕਤਾਰ ਹੁਣ ਖੜੀ ਹੋ ਜਾਣੀ ਹੈ, ਜਿਨ੍ਹਾਂ ਨੇ ਗਰਾਊਂਡ ਲੈਵਲ ਤੋਂ ਗੱਲ ਸ਼ੁਰੂ ਹੋ ਕੇ ਨੈਸ਼ਨਲ ਮੀਡੀਆ ਤੱਕ ਇੱਕ ਮੁੱਦਾ ਪਹੁੰਚਣਾ ਹੀ ਪਹੁੰਚਣਾ। ਨੈਸ਼ਨਲ ਮੀਡੀਆ ਦੇ ਵਿੱਚ ਸੁਰਖੀਆਂ ਦੇ ਵਿੱਚ ਰਹੇ Simranjit Singh Mann ਦੇ ਵੱਲੋਂ ਵੀ ਕਾਨਫਰੰਸ ਇੱਥੇ ਕੀਤੀ ਗਈ। ਕਾਨਫਰੰਸ ਦੇ ਵਿੱਚ ਇਕੱਠ ਤੋਂ ਹੋ ਸਕਦਾ ਹੈ Simranjit Singh Mann ਪੂਰੇ ਤਰੀਕੇ ਦੇ ਨਾਲ ਸੰਤੁਸ਼ਟ ਰਹੇ ਹੋਣ, ਲੇਕਿਨ ਜੋ ਮਾਨ ਸਾਹਿਬ ਦੀ ਪਾਰਟੀ ਦੇ ਨਾਲ, ਮਾਨ ਸਾਹਿਬ ਦੇ ਵਿਚਾਰਾਂ ਦੇ ਨਾਲ ਪਹਿਰਾ ਦਿੰਦੇ ਨੇ, ਖੜਦੇ ਨੇ, ਉਹ ਲੋਕ ਹਲੇ ਇਸ ਵੇਲੇ ਕਾਫੀ ਜ਼ਿਆਦਾ ਖੁਸ਼ ਨਜ਼ਰ ਨਹੀਂ ਆਏ।
ਹੂੰ
ਚਲੋ ਇਕੱਠ ਦੀ ਗੱਲ ਅਸੀਂ ਜੇਕਰ ਛੱਡ ਵੀ ਦਈਏ, ਜਿਵੇਂ ਤੁਸੀਂ ਜ਼ਿਕਰ ਕੀਤਾ ਸਿਰਫ ਪੰਥਕ ਪਾਰਟੀਆਂ ਹੀ ਇੱਥੇ ਇਕੱਠ ਕਰ ਸਕਦੀਆਂ ਨੇ।
ਜੀ ਜੀ ਹੂੰ ਕਰ ਸਕਦੇ ਹਾਂ ਬਿਲਕੁਲ
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਇੱਥੇ ਕਾਨਫਰੰਸ ਕੀਤੀ ਗਈ, ਕੀ ਆਧਾਰ ਰਿਹਾ?
ਬਿਲਕੁਲ। ਤੀਸਰਾ ਆਪਾਂ ਕਹਿ ਲਈਏ ਕਿ ਜਿਹੜਾ ਇਕੱਠ ਸਰਦਾਰ Simranjit Singh Mann ਉਹਨਾਂ ਦਾ ਸੀ, ਉਹਨਾਂ ਨੇ ਬਕਾਇਦਾ ਇਸ ਨੂੰ ਖਾਲਿਸਤਾਨ ਦੇ ਮੁੱਦੇ ਤੇ ਜਿਹੜਾ ਕਾਨਫਰੰਸ ਦਾ ਨਾਂ ਵੀ ਉਹਨਾਂ ਦਾ ਜਾਂ ਜਿਹੜੇ ਇਸ਼ਤਿਹਾਰ ਇੱਕ ਦਿਨ ਪਹਿਲਾਂ ਲੱਗੇ ਸੀ ਉਹ ਵੀ ਉਸੇ ਤਰੀਕੇ ਦੇ ਹੀ ਲੱਗੇ।
ਜੀ ਜੀ
ਦਲ ਖਾਲਸਾ ਤੇ ਹੋਰ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਬਕਾਇਦਾ ਉੱਥੇ ਸ਼ਿਰਕਤ ਕਰਦੀਆਂ ਨੇ। ਕਿਤੇ ਨਾ ਕਿਤੇ ਇਕੱਠ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਘੱਟ ਹੀ ਰਿਹਾ ਹੈਗਾ, ਪਰ ਉਹਨਾਂ ਨੇ ਵੀ ਉਹੀ ਗੱਲ ਨਾ ਕਿ ਸਪੇਸ ਖਾਲੀ ਛੱਡਣ ਦੀ ਜਗ੍ਹਾ ਦੇ ਨਾਲ ਕਿ ਜਿਹੜਾ ਹੈਗਾ ਕਿ ਇੱਕਦਮ ਜਿਹੜਾ ਹੈ ਛੱਡ ਦਈਏ ਗਰਾਊਂਡ ਨੂੰ, ਉਸ ਤੋਂ ਉਹਨਾਂ ਨੇ ਸੋਚਿਆ ਕਿ ਇੱਥੇ ਕੋਈ ਨਾ ਕੋਈ ਜਿਹੜਾ ਹੈਗਾ ਕਿ ਆਪਣੀ ਕਾਨਫਰੰਸ ਕਰਨੀ ਚਾਹੀਦੀ ਹੈ। ਉਹੀ ਸੇਮ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਬਾਦਲ ਨੇ ਵੀ ਸੋਚਿਆ ਸੀ ਕਿ ਅਸੀਂ ਪਹਿਲਾਂ ਤਾਂ ਉਹਨਾਂ ਨੇ ਸੋਚਿਆ ਸੀ ਕਿ ਸ਼ਾਇਦ ਹਾਲਾਤ ਸਹੀ ਨਹੀਂ ਗੇ, ਪਰ ਫਿਰ ਉਹਨਾਂ ਨੂੰ ਲੱਗਿਆ ਕਿ ਇਲਾਕਾ ਸਾਡਾ ਹੈ, ਇੱਧਰਲੇ ਬੰਨੇ ਸੀਟਾਂ ਸਾਡੀਆਂ ਨੇ ਤੇ ਅਸੀਂ ਕਿਉਂ ਇਸ ਨੂੰ ਜਿਹੜਾ ਜ਼ਾਇਆ ਜਾਣ ਦਈਏ ਮੌਕੇ ਨੂੰ, ਤੇ ਮੌਕੇ ਨੂੰ ਸਗੋਂ ਦੂਜੇ ਬੰਨੇ ਕਨਵਰਟ ਕਰਦੇ ਹੈਗੇ ਆ ਤੇ ਯੂਟਿਲਾਈਜ਼ ਕਰਦੇ ਆ। ਉਹੀ ਕੁਝ ਜਿਹੜਾ ਹੈ ਇੱਧਰਲੇ ਬੰਨੇ ਨੂੰ ਹੈ। ਇਕੱਠ ਵਾਲੇ ਬੰਨਿਓ ਭਾਵੇਂ ਕਮੀ ਪੇਸ਼ੀ ਰਹੀ ਹੋ, ਪਰ ਉਹੀ ਹੈ ਕਿ ਜਿਸ ਸਿਧਾਂਤ ਤੇ ਉਹ ਡਟੇ ਹੋਏ ਨੇ ਉੱਥੇ ਉਹ ਡਟੇ ਹੋਏ ਨੇ।
ਹੂੰ
ਬਾਕੀ ਜਦੋਂ ਪਾਰਟੀ ਦੇ ਵਿੱਚ ਆ ਜਾਂਦੇ ਨੇ ਤੇ ਫਿਰ ਕਿਤੇ ਨਾ ਕਿਤੇ ਇੱਕ ਦੂਜੇ ਤੇ ਕੋਈ ਇਸ ਤਰ੍ਹਾਂ ਦੇ ਵਿਚਾਰ ਵਟਾਂਦਰਾ ਤੇ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਕਟਾਕਸ਼ ਵੀ ਥੋੜ੍ਹਾ ਬਹੁਤਾ ਹੁੰਦਾ ਹੀ ਹੈ।
ਬਿਲਕੁਲ। ਸੁਧਾਰ ਲਹਿਰ ਦੇ ਆਗੂਆਂ ਦੇ ਲਈ ਕੋਈ ਹੁਣ ਰਾਹ ਬਚਦਾ ਵੀ ਹੈ ਜਾਂ ਨਹੀਂ, ਕਿਉਂਕਿ ਉਹਨਾਂ ਦੇ ਉੱਤੇ ਪਹਿਲਾਂ ਵੀ ਆਮ ਲੋਕਾਂ ਨੇ ਭਰੋਸਾ ਕੀਤਾ, ਉਮੀਦਾਂ ਵੀ ਹਲੇ ਕਈ ਹੈਗੀਆਂ ਨੇ ਕਿ ਕੀ ਪਤਾ ਗੱਜ ਵੱਜ ਕੇ ਆਪਣੀ ਗੱਲ ਕਿਤੇ ਨਾ ਕਿਤੇ ਮਨਾ ਹੀ ਲੈਣ,
ਹੂੰ ਸੁਧਾਰ ਲਹਿਰ ਵਾਲੇ ਜਿਹੜੇ ਆਗੂ ਨੇ, ਜਿਵੇਂ ਆਪਾਂ ਪਹਿਲਾਂ ਵਿੱਚ ਵਿਚਾਲੇ ਰਹਿ ਗਏ, ਨਾ ਉਹ ਇੱਧਰ ਦੇ ਰਹੇ ਨਾ ਉੱਧਰ ਦੇ ਰਹੇ, ਤੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹੋਰ ਨਵਾਂ ਅਕਾਲੀ ਦਲ ਵੀ ਇਸ ਦੇ ਵਿੱਚ, ਇਹ ਵੀ ਸੰਕੇਤ ਲੱਗ ਰਹੇ ਨੇ ਕਿ ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਕੋਈ ਨਵਾਂ ਅਕਾਲੀ ਦਲ ਵੀ ਆਵੇ, ਕਿਉਂਕਿ ਉਮੀਦ ਇਹੀ ਕੀਤੀ ਜਾ ਰਹੀ ਸੀ ਕਿ ਜਿਹੜਾ ਅਕਾਲੀ ਦਲ ਦਾ ਇਹਨਾਂ ਨੇ ਆਪਣਾ ਚੁੱਲ੍ਹਾ ਸਮੇਟਤਾ, ਪਾਰਟੀ ਖਤਮ ਕਰਤੀ, ਪਰ ਉਧਰਲੇ ਬੰਨੇ ਇਹਨਾਂ ਨੂੰ ਲਿਆ ਨਹੀਂ ਗਿਆ।
ਵਿੱਚ ਵਿਚਾਲੇ ਰਹਿ ਗਏ। ਹੂੰ ਇਹ ਇਹ ਵੀ ਸੰਕੇਤ ਹਲੇ ਨਜ਼ਰ ਆ ਰਹੇ। ਹੂੰ ਹੂੰ ਹੂੰ
ਬਹੁਤ ਸਾਰੇ ਲੋਕ ਜਿਹੜੇ ਅੰਦਰ ਆਪਾਂ ਕਹਿ ਲਈਏ ਕਿ ਅਕਾਲੀ ਦਲ ਦੇ ਵੀ ਸੀਗੇ ਜਾਂ ਸ਼੍ਰੋਮਣੀ ਕਮੇਟੀ ਦੇ ਲੋਕ ਸੀ, ਉਹ ਕਹਿ ਰਹੇ ਸੀ ਕਿ ਜਿਹੜੀ ਪ੍ਰੈਸ ਕਾਨਫਰੰਸ ਉਸ ਦਿਨ ਹੋਈ ਹੈ ਉਸ ਦੇ ਵਿੱਚ ਬਕਾਇਦਾ ਹੀ ਕਿਹਾ ਜਾਵੇ ਕਿ ਬਾਕੀ ਦੇ ਆਗੂ ਵੀ ਆ ਜਾਣ ਤੇ ਜਿਹੜਾ ਹੈਗਾ ਜਿਸ ਤਰੀਕੇ ਦੇ ਨਾਲ ਆਪਾਂ ਹੈਗਾ ਹੈ ਜਿੱਦਾਂ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਇਕੱਠੇ ਚੱਲੀਏ। ਪਰ ਉਹ ਜਿਹੜਾ ਫਖਰੇ ਕੌਮ ਵਾਲਾ ਜਿਹੜਾ ਚੱਕਰ ਪਿਆ ਹੈਗਾ ਨਾ, ਉਸ ਨੂੰ ਲੈ ਕੇ ਜਾਂ ਜਿਹੜੇ ਫੈਸਲੇ, ਕਿਉਂਕਿ ਸੁਖਬੀਰ ਸਿੰਘ ਬਾਦਲ ਸੋਚ ਰਹੇ ਨੇ ਕਿ ਇਹਨਾਂ ਨੇ ਗੱਦਾਰੀ ਕੀਤੀ ਹੈਗੀ ਆ ਕਿ ਸਾਡੇ ਵਿੱਚੋਂ ਹੀ ਜਾ ਕੇ, ਕਿਉਂਕਿ ਸ਼ਿਕਾਇਤ ਤੇ ਪਹਿਲੀ ਇਹਨਾਂ ਨੇ ਕੀਤੀ ਹੈ ਨਾ, ਤੇ ਇਹਨਾਂ ਨੇ ਜਾ ਕੇ ਸ਼ਿਕਾਇਤ ਕੀਤੀ ਹੈ ਤੇ ਇਹਨਾਂ ਨੂੰ ਤੇ ਜਿਹੜਾ ਹੈ ਛੱਡਿਆ ਨਹੀਂ ਜਾਏਗਾ ਜਾਂ ਇਹਨਾਂ ਨੂੰ ਪਾਰਟੀ ਦੇ ਵਿੱਚ ਨਹੀਂ ਲਿਆ ਜਾਏਗਾ।
ਹੂੰ ਜੀ
ਉਹ ਗੱਲ ਤੇ ਉਹ ਕਲੀਅਰ ਨੇ। ਹੁਣ ਇਹ ਕਿਵੇਂ ਲੈਂਦੇ ਨੇ ਅਕਾਲ ਤਖਤ ਸਾਹਿਬ ਨੂੰ? ਹੁਣ ਦੁਬਾਰਾ ਇਹਨਾਂ ਦਾ ਇੱਕ ਵਫਦ ਜਿਹੜਾ ਹੈ ਉਹ ਮਿਲਣ ਦੇ ਲਈ ਅੱਜ ਕੱਲ੍ਹ ਦੇ ਵਿੱਚ ਜਾਣ ਵਾਲਾ ਸੀ ਆਪਣੀਆਂ ਬੇਨਤੀਆਂ ਲੈ ਕੇ ਕਿ ਜਿਹੜਾ ਹੈ ਇਨ ਬਿਨ ਜਿਹੜੇ ਫੈਸਲੂ ਫੈਸਲੇ ਨੇ ਉਹ ਲਾਗੂ ਕਰਵਾਏ ਜਾਣ। ਜੇ ਇਨ ਬਿਨ ਫੈਸਲੇ ਲਾਗੂ ਹੁੰਦੇ ਨੇ ਤੇ ਫਿਰ ਇਹਨਾਂ ਨੂੰ ਲੈ ਲਿਆ ਜਾਵੇਗਾ, ਨਹੀਂ ਤੇ ਇਹਨਾਂ ਨੂੰ ਆਪਾਂ ਕਹਿ ਲਈਏ ਕਿ ਵੱਖਰਾ ਹੀ ਇੱਕ ਅਕਾਲੀ ਦਲ ਹੋਰ ਬਣਦਾ ਨਜ਼ਰ ਆਏਗਾ।
Simranjit Singh Mann ਆਪਣੀ ਵੱਖਰੀ ਕਾਨਫਰੰਸ ਕਰਨ ਤੋਂ ਬਿਹਤਰ ਜੇਕਰ ਨਵੀਂ ਬਣ ਰਹੀ ਧਿਰ ਨੂੰ ਜਾ ਕੇ ਸਪੋਰਟ ਕਰਦੇ, ਨਾਲ ਉਹਨਾਂ ਦੇ ਖੜਦੇ, ਕਿਉਂਕਿ ਇੱਕ ਸਾਬਕਾ ਸਾਂਸਦ ਤੇ ਇੱਕ ਮੌਜੂਦਾ ਸਾਂਸਦ ਉਸ ਮੰਚ ਤੇ ਖੜੇ ਹੁੰਦੇ, ਉਸ ਇਕੱਠ ਦਾ ਰੋਬ ਵੱਖਰਾ ਹੋਣਾ ਸੀ, ਉਸ ਇਕੱਠ ਦੀ ਪਕੜ ਆਵਾਮ ਦੇ ਨਾਲ ਤੇ ਆਮ ਸੰਗਤ ਦਾ ਭਰੋਸਾ ਵੀ ਜੁੜਨਾ ਸੀ ਇਸ ਵਾਲੇ ਪਾਸੇ।
ਹੂੰ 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 ਹੂੰ
ਕੀ ਇਹ ਓਪਰਚੁਨਿਟੀ ਉਹਨਾਂ ਨੇ ਮਿਸ ਕਰ ਦਿੱਤੀ ਜਾਂ ਵੱਖਰਾ ਕਾਨਫਰੰਸ ਕਰਨਾ ਬਿਹਤਰ ਸੀ ਉਹਨਾਂ ਦੇ ਮੁਤਾਬਕ?
ਅ, ਬਿਲਕੁਲ ਉਹਨਾਂ ਨੇ, ਕਿਉਂਕਿ ਪਾਰਟੀ ਦੀਆਂ ਅੰਦਰਲੀਆਂ ਆਪਾਂ ਕਹਿ ਲਈਏ ਕਿ ਗਤੀਵਿਧੀਆਂ ਹੁੰਦੀਆਂ ਨੇ, ਉਹਨਾਂ ਦੇ ਆਪਣੇ ਜਿਹੜੇ ਥਿੰਕ ਟੈਂਕ ਹੁੰਦੇ ਨੇ, ਜ਼ਰੂਰ ਉਹਨਾਂ ਨੇ ਸੋਚਿਆ ਹੋਵੇਗਾ।
ਜੀ
ਫਿਰ ਹੋ ਸਕਦਾ ਹੈ ਕਿ ਜਿਹੜੇ ਇਹ ਮੁੱਦੇ ਨੇ, ਜੇ ਕੋਈ ਆਪਣੀ ਆਪਾਂ ਕਹਿ ਲਈਏ ਕਿ ਪੁਰਾਣੀ ਪਾਰਟੀ ਤੇ ਉਹੀ ਹੈਗੇ ਨੇ, ਤੇ ਉਹਨਾਂ ਨੇ ਸੋਚਿਆ ਹੋਵੇਗਾ ਕਿ ਮੈਂ ਆਪਣੀ ਉਧਰ ਜਾ ਕੇ ਮਰਜ ਕਿਉਂ ਕਰਾਂ, ਜਾਂ ਜਿਸ ਤਰੀਕੇ ਦੀ ਸਪੇਸ ਹੈਗੀ ਆ ਜਾਂ ਜਿਸ ਤਰੀਕੇ ਦੇ ਮੁੱਦੇ ਹੈਗੇ ਨੇ ਉਹਨਾਂ ਦੇ ਨਾਲ ਸਹਿਮਤੀ ਅਸਹਿਮਤੀ, ਕੋਈ ਵੀ ਪਾਰਟੀ ਆਪਾਂ ਕਹਿ ਲਈਏ ਕਿ ਅਜੋਕੇ ਸਮੇਂ ਦੇ ਵਿੱਚ ਇਸ ਤਰ੍ਹਾਂ ਨਹੀਂ ਜਿਹੜਾ ਹੈ ਚਾਹੁੰਦੀ ਹੈਗੀ ਕਿ ਅਸੀਂ ਜਿਹੜਾ ਹੈਗਾ ਕਿ ਦੂਜੀ ਪਾਰਟੀ ਦੇ ਵਿੱਚ ਜਾ ਕੇ ਮਰਜ ਹੋ ਜਾਈਏ।
ਹੂੰ ਹੂੰ
ਤੇ ਇਹੀ ਬਹੁਤ ਸਾਰੇ ਆਪਾਂ ਕਹਿ ਸਕਦੇ ਹਾਂਗੇ ਇੰਟਰਨਲ ਜਿਹੜੇ ਕਾਰਨ ਨੇ ਰਹੇ ਹੋਣਗੇ, ਜਿਸ ਦੇ ਕਰਕੇ ਉਹਨਾਂ ਨੇ ਕਿਹਾ ਕਿ ਭਾਵੇਂ ਇਕੱਠ ਛੋਟਾ ਹੋਵੇ ਪਰ ਅਸੀਂ ਜਿਹੜਾ ਹੈਗਾ ਆਪਣੇ ਉਸ ਸਟੈਂਡ ਤੇ ਉਸ ਮੁੱਦੇ ਤੇ ਜਿਹੜਾ ਹੈ ਖੜੇ ਹੋਏ ਹਾਂ।
ਹੂੰ ਜੀ। ਮਾਘੀ ਮੌਕੇ ਜਿਹੜੀਆਂ ਤਿੰਨ ਵੱਡੀਆਂ ਕਾਨਫਰੰਸਾਂ ਉਲੀਕੀਆਂ ਗਈਆਂ, ਉਹਨਾਂ ਤਿੰਨਾਂ ਕਾਨਫਰੰਸਾਂ ਦਾ ਵਿਸ਼ਲੇਸ਼ਣ ਕਰਨ ਦੀ ਪੁਰਜ਼ੋਰ ਕੋਸ਼ਿਸ਼ ਕੀਤੀ ਗਈ ਹੈ। ਤੁਸੀਂ ਹੁਣ ਆਪ ਅੰਦਾਜ਼ਾ ਲਾਓ, ਆਪ ਆਪਣੀ ਸਮਝ ਮੁਤਾਬਕ ਵੇਖੋ ਕਿ ਖੜਨਾ ਕਿਹਦੇ ਨਾਲ ਹੈ। ਖਾਲਿਸਤਾਨ ਦੀ ਗੱਲ ਕਰ ਰਹੇ Simranjit Singh Mann ਜਾਂ ਨਵੀਂ ਸਿਆਸੀ ਧਿਰ ਖੜੀ ਕਰਕੇ akali dal ਵਾਰਸ ਪੰਜਾਬ ਦੇ ਬਣੀ ਨਵੀਂ ਪਾਰਟੀ, ਜਾਂ ਸ਼੍ਰੋਮਣੀ akali dal ਜੋ ਹਲੇ ਵੀ ਆਪਣੀ ਜ਼ਮੀਨ ਤਲਾਸ਼ ਰਹੀ ਹੈ ਤੇ ਭਾਵੇਂ ਭਰਵੇਂ ਇਕੱਠ ਦੇ ਵਿੱਚ ਕਈ ਤਕਰੀਰਾਂ ਕੀਤੀਆਂ ਹੋਣ, ਇਹ ਤਕਰੀਰਾਂ ਕਿੰਨੀਆਂ ਕੁ ਵਾਜਬ ਨੇ, ਕਿੰਨੀਆਂ ਕੁ ਨਹੀਂ, ਇਹਨਾਂ ਦਾ ਅਸਲ ਮੁਲਾਂਕਣ ਆਮ ਲੋਕ ਪੰਜਾਬ ਦੇ ਚੋਣਾਂ ਦੇ ਸਮੇਂ ਕਰਦੇ ਨੇ।